ਵਾਹਿਗੁਰੂ ਜੀ, ਦਸੰਬਰ ਮਹੀਨੇ ਨਾਲ ਸਾਡਾ ਕੀ ਸੰਬੰਧ ਹੈ ਵਾਹਿਗੁਰੂ ਜੀ? ਸਫ਼ਰ ਏ ਸ਼ਹਾਦਤ ਦੀ ਗੱਲ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 6 ਪੋਹ 21 ਦਸੰਬਰ ਨੂੰ ਆਪਣੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਵਾਹਿਗੁਰੂ ਜੀ। 22 ਦਸੰਬਰ 7 ਪੋਹ ਨੂੰ ਸਵੇਰ ਨੂੰ ਸਰਸਾ ਨਦੀ ਦੇ ਕਿਨਾਰੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀ ਵਾਹਿਗੁਰੂ ਜੀ। 22 ਦਸੰਬਰ 7 ਪੋਹ ਦੀ ਰਾਤ ਨੂੰ ਸਰਸਾ ਨਦੀ ਪਾਰ ਕਰਦੇ ਹੋਏ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ ਵਾਹਿਗੁਰੂ ਜੀ। 22 ਦਸੰਬਰ 7 ਪੋਹ ਦੀ ਰਾਤ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੀ ਝੋਪੜੀ ਵਿੱਚ ਰਹੇ ਸੀ ਵਾਹਿਗੁਰੂ ਜੀ। 23 ਦਸੰਬਰ 8 ਪੋਹ ਨੂੰ ਵਾਹਿਗੁਰੂ ਜੀ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਜੰਗ ਹੋਈ। ਤਿੰਨ ਪਿਆਰੇ, ਵੱਡੇ ਦੋਨੋਂ ਸਾਹਿਬਜ਼ਾਦੇ ਤੇ 34 ਸਿੰਘ ਸ਼ਹੀਦ ਹੋ ਗਏ ਸੀ ਵਾਹਿਗੁਰੂ ਜੀ। ਤੇ 8 ਪੋਹ ਨੂੰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਮੇਤ ਗੰਗੂ ਬ੍ਰਾਹਮਣ ਦੇ ਘਰ ਰਹੇ ਸੀ ਵਾਹਿਗੁਰੂ ਜੀ। 9 ਪੋਹ 24 ਦਸੰਬਰ ਨੂੰ ਵਾਹਿਗੁਰੂ ਜੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੇ ਨਾਲ ਮੋਰਿੰਡੇ ਰਹੇ ਸੀ ਵਾਹਿਗੁਰੂ ਜੀ। 24 ਦਸੰਬਰ 9 ਪੋਹ ਨੂੰ ਵਾਹਿਗੁਰੂ ਜੀ ਚਮਕੌਰ ਦੀ ਗੜ੍ਹੀ ਵਿੱਚ ਬਾਕੀ ਬਚੇ ਸਿੰਘਾਂ ਦੀ ਸ਼ਹਾਦਤ ਹੋਈ ਸੀ ਵਾਹਿਗੁਰੂ ਜੀ। 10 ਪੋਹ 25 ਦਸੰਬਰ ਨੂੰ ਵਾਹਿਗੁਰੂ ਜੀ ਬੀਬੀ ਹਰਸ਼ਰਨ ਕੌਰ ਜੀ ਨੇ ਸ਼ਹੀਦਾਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ ਸੀ ਵਾਹਿਗੁਰੂ ਜੀ। ਉਹਨਾਂ ਨੂੰ ਸੰਸਕਾਰ ਕਰਦਿਆਂ ਮੁਗਲ ਫੌਜਾਂ ਨੇ ਵੇਖ ਲਿਆ ਸੀ ਵਾਹਿਗੁਰੂ ਜੀ, ਤੇ ਉਹਨਾਂ ਨੂੰ ਬਲਦੀ ਅੱਗ ਵਿੱਚ ਸੁੱਟ ਦਿੱਤਾ ਗਿਆ ਸੀ ਤੇ ਸ਼ਹਾਦਤ ਹੋਈ ਸੀ ਬੀਬੀ ਹਰਸ਼ਰਨ ਕੌਰ ਜੀ ਦੀ 25 ਦਸੰਬਰ ਨੂੰ 10 ਪੋਹ ਨੂੰ। 11 ਤੇ 12 ਪੋਹ ਨੂੰ ਵਾਹਿਗੁਰੂ ਜੀ ਰਾਤ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਸਮੇਤ ਸਰਹੰਦ ਦੇ ਠੰਡੇ ਬੁਰਜ ਵਿੱਚ ਕੈਦ ਰਹੇ ਸੀ ਵਾਹਿਗੁਰੂ ਜੀ, ਜੋ ਕਿ ਅੱਜ ਕੱਲ੍ਹ ਫਤਿਹਗੜ੍ਹ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਵਾਹਿਗੁਰੂ ਜੀ। ਤੇ 13 ਪੋਹ ਨੂੰ ਵਾਹਿਗੁਰੂ ਜੀ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਸ਼ਹੀਦ ਹੋ ਗਏ ਸੀ ਵਾਹਿਗੁਰੂ ਜੀ। 14 ਪੋਹ ਨੂੰ ਵਾਹਿਗੁਰੂ ਜੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ ਵਾਹਿਗੁਰੂ ਜੀ, ਦੀਵਾਨ ਟੋਡਰਮੱਲ ਜੀ ਦੁਆਰਾ ਵਾਹਿਗੁਰੂ ਜੀ। ਉਹਨਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਕਰਨ ਦੇ ਲਈ ਆਪਣਾ ਸਭ ਕੁਝ ਵੇਚ ਕੇ 78,000 ਸੋਨੇ ਦੀਆਂ ਮੋਹਰਾਂ ਜ਼ਮੀਨ 'ਤੇ ਵਿਛਾ ਕੇ ਜ਼ਮੀਨ ਖਰੀਦੀ ਸੀ ਵਾਹਿਗੁਰੂ ਜੀ, ਤੇ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ ਵਾਹਿਗੁਰੂ ਜੀ। ਇਸ ਤਰ੍ਹਾਂ ਵਾਹਿਗੁਰੂ ਜੀ 7 ਦਿਨਾਂ ਦੇ ਵਿੱਚ ਹੀ ਦਸ਼ਮੇਸ਼ ਪਿਤਾ ਜੀ ਨੇ ਆਪਣਾ ਪੂਰਾ ਪਰਿਵਾਰ ਸਾਡੇ ਲਈ ਕੁਰਬਾਨ ਕਰ ਦਿੱਤਾ ਸੀ ਵਾਹਿਗੁਰੂ ਜੀ। ਇਹੀ ਮਹੱਤਵ ਹੈ ਵਾਹਿਗੁਰੂ ਜੀ ਦਸੰਬਰ ਮਹੀਨੇ ਦੇ ਨਾਲ ਸਾਡਾ ਵਾਹਿਗੁਰੂ ਜੀ, ਇਹੀ ਸੰਬੰਧ ਹੈ ਵਾਹਿਗੁਰੂ ਜੀ। ਸੋ ਸਾਨੂੰ ਉਹਨਾਂ ਨੂੰ ਸ਼ਰਧਾਂਜਲੀ ਦਿੰਦਿਆਂ ਇਸ ਮਹੀਨੇ ਵਿੱਚ ਖੁਸ਼ੀਆਂ ਮਨਾਉਣ ਤੋਂ ਥੋੜ੍ਹਾ ਪਰਹੇਜ਼ ਕਰਨਾ ਚਾਹੀਦਾ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।